ਰਾਮਕਲੀ ਮਹਲਾ ਪੰਜਵਾਂ ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਜਾਨੀੜਾ ਹਰਿ ਜਾਨੀੜਾ, ਨੈਣ ਅਲੋਇੜਾ ਹਰਿ ਜਾਨੀੜਾ। ਨੈਣ ਅਲੋਇਆ ਘਟ ਘਟ ਸੋਇਆ, ਅਤਿ ਅੰਮ੍ਰਿਤ ਪ੍ਰੀਏ। ਗੂੜਾ ਨਾਲ ਹੋਵੰਦਾ ਲੈ ਨ ਸਕੰਦਾ, ਸੁਆਉ ਨ ਜਾਣੈ ਮੂੜਾ। ਮਾਇਆ ਮਦ ਮਾਤਾ ਹੋਸੀ ਬਾਤਾ, ਮਿਲਣ ਨ ਜਾਈ ਭਰਮ ਧੜਾ। ਕਹੋ ਨਾਨਕ ਗੁਰ ਬਿਨ ਨਾਹੀ ਸੂਝੇ, ਹਰਿ ਸਾਜਨ ਸਭ ਕੇ ਨਿਕਟ ਖੜਾ। ਗੋਬਿੰਦ ਮੇਰੇ ਗੋਬਿੰਦਾ, ਪ੍ਰਾਨ ਆਧਾਰਾ ਮੇਰੇ ਗੋਬਿੰਦਾ। ਕਿਰਪਾਲਾ ਮੇਰੇ ਕਿਰਪਾਲਾ, ਦਾਨ ਦਾਤਾਰ ਮੇਰੇ ਕਿਰਪਾਲਾ। ਦਾਨ ਦਾਤਾਰਾ ਅਪਰ ਅਪਾਰਾ, ਘਟ ਘਟ ਅੰਤਰ ਸੋਹਿਨਿਆ। ਇਕ ਦਾਸੀ ਧਾਰੀ ਸਬਲ ਪਸਾਰੀ, ਜੀਅ ਜੰਤ ਲੈ ਮੋਹਿਨਿਆ। ਜਿਸਨੋ ਰਾਖੇ ਸੋ ਸੱਚ ਭਾਖੇ, ਗੁਰ ਕਾ ਸ਼ਬਦ ਵਿਚਾਰਾ। ਕਹੋ ਨਾਨਕ ਜੋ ਪ੍ਰਭ ਕੋ ਭਾਣਾ, ਤਿਸ ਹੀ ਕੋ ਪ੍ਰਭ ਪਿਆਰਾ। ਮਾਣੋ ਪ੍ਰਭ ਮਾਣੋ ਮੇਰੇ ਪ੍ਰਭ ਕਾ ਮਾਣੋ, ਜਾਣੋ ਪ੍ਰਭ ਜਾਣੋ ਸੁਆਮੀ ਸੁਘੜ ਸੁਜਾਨੋ। ਸੁਘੜ ਸੁਜਾਨਾ ਸਦ ਪ੍ਰਧਾਨਾ, ਅੰਮ੍ਰਿਤ ਹਰਿ ਕਾ ਨਾਮਾ। ਚਾਖ ਅਘਾਣੇ ਸਾਰਗ ਪਾਣੇ, ਜਿਨ ਕੈ ਭਾਗ ਮਥਾਨਾ। ਤਿਨ ਹੀ ਪਾਇਆ ਤਿਨੈ ਧਿਆਇਆ, ਸਗਲ ਤਿਸੈ ਕਾ ਮਾਣੋ। ਕਹੋ ਨਾਨਕ ਥਿਰ ਰਖਤ ਨਿਵਾਸੀ, ਸੱਚ ਤਿਸੈ ਨਿਬਾਣੋ। ਮੰਗਲਾ ਹਰਿ ਮੰਗਲਾ ਮੇਰੇ ਪ੍ਰਭ ਕੇ ਸੁਣੀਏ ਮੰਗਲਾ। ਸੋਹਿਲੜਾ ਪ੍ਰਭ ਸੋਹਿਲੜਾ, ਅਨਹਦ ਧੁਨੀਏ ਸੋਹਿਲੜਾ। ਅਨਹਦ ਵਾਜੇ ਸ਼ਬਦ ਅਗਾਜੇ, ਨਿਤ ਨਿਤ ਜਸੇ ਵਧਾਈ। ਸੋ ਪ੍ਰਭ ਧਿਆਈਏ ਸਭ ਕਿਛ ਪਾਈਏ, ਮਰੇ ਨ ਆਵੇ ਜਾਈ। ਚੂਕੀ ਪਿਆਸ ਪੂਰਨ ਆਸਾ, ਗੁਰਮੁਖ ਮਿਲ ਨਿਰਗੁਣੀਏ। ਚੂਕੀ ਪਿਆਸ ਪੂਰਨ ਆਸਾ, ਗੁਰਮੁਖ ਮਿਲ ਨਿਰਗੁਣੀਏ। ਕਹੋ ਨਾਨਕ ਘਰ ਪ੍ਰਭ ਮੇਰੇ ਕੈ ਨਿਤ ਨਿਤ ਮੰਗਲ ਸੁਣੀਏ। ਰਾਮਕਲੀ ਮਹੱਲਾ ਪੰਜਵਾਂ। ਹਰਿ ਹਰਿ ਧਿਆਏ ਮਨਾ ਖਿਨ ਨਾ ਵਿਸਾਰੀਏ। ਰਾਮ ਰਾਮਾ ਰਾਮ ਰਮਾ ਕੰਠ ਉਰ ਉਰ ਧਾਰੀਏ। ਉਰ ਧਾਰ ਹਰਿ ਹਰਿ ਪੁਰਖ ਪੂਰਨ ਪਾਰਬ੍ਰਹਮ ਨਿਰੰਜਨੋ। ਭੈ ਦੂਰ ਕਰਤਾ ਪਾਪ ਹਰਤਾ ਦੁਸੇ ਦੁਖ ਭਵ ਖੰਡਨੋ। ਜਗਦੀਸ਼ ਈਸ ਗੋਪਾਲ ਮਾਧੋ ਗੁਣ ਗੋਵਿੰਦ ਵਿਚਾਰੀਏ। ਬਿਨਵੰਤ ਨਾਨਕ ਮਿਲ ਸੰਗ ਸਾਧੂ ਦਿਨਸ ਰੈਣ ਚਿਤਾਰੀਏ। ਚਰਨ ਕਮਲ ਆਧਾਰ ਜਨ ਕਾ ਆਸਰਾ, ਮਾਲ ਮਿਲਖ ਭੰਡਾਰ ਨਾਮ ਅਨੰਤ ਧਰਾ। ਨਾਮ ਨਰਹਰਿ ਨਿਧਾਨ ਜਿਨ ਕੇ ਰਸ ਭੋਗ ਏਕ ਨਾਰਾਇਣਾ। ਰਸ ਰੂਪ ਰੰਗ ਅਨੰਤ ਬੀਠਲ ਸਾਸ ਸਾਸ ਧਿਆਇਣਾ।
ਕਿਲਬਿਖ ਹਰਣਾ ਨਾਮ ਪੁਨੇ ਚਰਣਾ, ਨਾਮ ਜਮ ਕੀ ਤਰਾਸ ਹਰਾ। ਬਿਨਵੰਤ ਨਾਨਕ ਰਾਸ ਜਨ ਕੀ ਚਰਨ ਕਮਲੇ ਆਸਰਾ। ਗੁਣ ਬੇਅੰਤ ਸੁਆਮੀ ਤੇਰੇ ਕੋਇ ਨ ਜਾਣਈ। ਦੇਖ ਚਲਤ ਦਿਆਲ ਸੁਣ ਭਗਤ ਵਖਾਨਈ। ਜੀ ਜੰਤ ਸਭ ਤੁਝ ਧਿਆਵੈ ਪੁਰਖ ਪਤ ਪਰਮੇਸ਼ਰਾ। ਸਰਬ ਜਾਚਕ ਏਕ ਦਾਤਾ ਕਰਨ ਮੈਂ ਜਗਦੀਸ਼ਰਾ। ਸਾਧੂ ਸੰਤ ਸੁਜਾਨ ਸੋਈ ਜਿਸੇ ਪ੍ਰਭ ਜੀ ਮਾਨਈ। ਬਿਨਵੰਤ ਨਾਨਕ ਕਰੋ ਕਿਰਪਾ ਸੋਈ ਤੁਝੇ ਪਛਾਨਈ। ਮੋਹਿ ਨਿਰਗੁਣ ਅਨਾਥ ਸਰਣੀ ਆਇਆ। ਬਲ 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 ਗੁਰਦੇਵ ਜਿਨ ਨਾਮ ਦ੍ਰਿੜ੍ਹਾਇਆ। ਗੁਰ ਨਾਮ ਦੀਆ ਕੁਸਲ ਥੀਆ ਸਰਬ ਇੱਛਾ ਪੁੰਨੀਆ। ਜਲਨੇ ਬੁਝਾਈ ਸ਼ਾਂਤ ਆਈ ਮਿਲੇ ਚਿਰੀ ਵਿਛੁੰਨੀਆਂ। ਆਨੰਦ ਹਰਖ ਸਹਿਜ ਸਾਚੇ ਮਹਾ ਮੰਗਲ ਗੁਣ ਗਾਇਆ। ਬਿਨਵੰਤ ਨਾਨਕ ਨਾਮ ਪ੍ਰਭ ਕਾ ਗੁਰ ਪੂਰੇ ਤੇ ਪਾਇਆ। ਰਾਮਕਲੀ ਮਹੱਲਾ ਪੰਜਵਾਂ। ਰੁਣ ਝੁਣੁ ਸ਼ਬਦ ਅਨਾਹਤ ਨਿਤ ਉਠ ਗਾਈਏ ਸੰਤਨ ਕੈ। ਕਿਲਬਿਖ ਸਭ ਦੋਖ ਬਿਨਾਸਨ ਹਰਿ ਨਾਮ ਜਪੀਏ ਗੁਰ ਮੰਤ ਕੇ। ਹਰਿ ਨਾਮ ਲੀਜੇ ਅਮਿਓ ਪੀਜੇ ਰੈਣ ਦਿਨਸ ਅਰਾਧੀਏ। ਜੋਗ ਦਾਨ ਅਨੇਕ ਕਿਰਿਆ ਲਗ ਚਰਨ ਕਮਲੈ ਸਾਧੀਏ। ਭਾਉ ਭਗਤ ਦਿਆਲ ਮੋਹਨ ਦੂਖ ਸਗਲੇ ਪਰਹਰੇ। ਬਿਨਵੰਤ ਨਾਨਕ ਤਰੇ ਸਾਗਰ ਧਿਆਏ ਸੁਆਮੀ ਨਰਹਰੇ। ਸੁਖ ਸਾਗਰ ਗੋਬਿੰਦ ਸਿਮਰਨ ਭਗਤ ਗਾਵੇ ਗੁਣ ਤੇਰੇ ਰਾਮ। ਅਨੰਦ ਮੰਗਲ ਗੁਰ ਚਰਣੀ ਲਾਗੇ ਪਾਏ ਸੂਖ ਘਨੇਰੇ ਰਾਮ। ਸੁਖ ਨਿਧਾਨ ਮਿਲਿਆ ਦੂਖ ਹਰਿਆ ਕਿਰਪਾ ਕਰ ਪ੍ਰਭ ਰਾਖਿਆ। ਹਰਿ ਚਰਨ ਲਾਗਾ ਭਰਮ ਭਉ ਭਾਗਾ ਹਰਿ ਨਾਮ ਰਸਨਾ ਭਾਖਿਆ। ਹਰਿ ਏਕ ਚਿਤਵੇ ਪ੍ਰਭ ਏਕ ਗਾਵੇ ਹਰਿ ਏਕ ਦ੍ਰਿਸ਼ਟੀ ਆਇਆ। ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ ਪੂਰਾ ਸਤਿਗੁਰ ਪਾਇਆ। ਮਿਲ ਰਹੀਏ ਪ੍ਰਭ ਸਾਧ ਜਨਾ ਮਿਲ ਹਰਿ ਕੀਰਤਨ ਸੁਣੀਏ ਰਾਮ। ਦਿਆਲ ਪ੍ਰਭੂ ਦਮੋਦਰ ਮਾਧੋ ਅੰਤ ਨ ਪਾਈਏ ਗੁਣੀਏ ਰਾਮ। ਦਿਆਲ ਦੁਖ ਹਰ ਸਰਣ ਦਾਤਾ ਸਗਲ ਦੋਖ ਨਿਵਾਰਣੁ। ਮੋਹ ਸੋਗ ਵਿਕਾਰ ਬਿਖੜੇ ਜਪਤ ਨਾਮ ਉਧਾਰਣੁ। ਸਭ ਜੀਅ ਤੇਰੇ ਪ੍ਰਭੂ ਮੇਰੇ ਕਰ ਕਿਰਪਾ ਸਭ ਰੇਣ ਥੀਆ। ਬਿਨਵੰਤ ਨਾਨਕ ਪ੍ਰਭ ਮਇਆ ਕੀਜੇ ਨਾਮ ਤੇਰਾ ਜਪ ਜੀਆ। ਰਾਖ ਲਿਏ ਪ੍ਰਭ ਭਗਤ ਜਨਾ ਆਪਣੀ ਚਰਣੀ ਲਾਏ ਰਾਮ। ਆਠ ਪਹਿਰ ਆਪਣਾ ਪ੍ਰਭ ਸਿਮਰੈ ਏਕੋ ਨਾਮ ਧਿਆਏ ਰਾਮ। ਧਿਆਏ ਸੋ ਪ੍ਰਭ ਤਰੇ ਭਵਜਲ ਰਹੇ ਆਵਣ ਜਾਣਾ। ਸਦਾ ਸੁਖ ਕਲਿਆਣ ਕੀਰਤਨ ਪ੍ਰਭ ਲਗਾ ਮੀਠਾ ਭਾਣਾ। ਸਭ ਇੱਛ ਪੁੰਨੀ ਆਸ ਪੂਰੀ ਮਿਲੇ ਸਤਿਗੁਰ ਪੂਰਿਆ। ਬਿਨਵੰਤ ਨਾਨਕ ਪ੍ਰਭ ਆਪ ਮੇਲੇ ਫਿਰ ਨਾਹੀ ਦੂਖ ਵਿਸੂਰਿਆ। ਰਾਮਕਲੀ ਮਹੱਲਾ ਪੰਜਵਾਂ ਛੰਤ।
ਸ਼ਲੋਕ। ਚਰਨ ਕਮਲ ਸਰਣਾਗਤੀ ਅਨੰਦ ਮੰਗਲ ਗੁਣ ਗਾਮ। ਨਾਨਕ ਪ੍ਰਭ ਅਰਾਧੀਏ ਬਿਪਤ ਨਿਵਾਰਣ ਰਾਮ। ਛੰਤ। ਪ੍ਰਭ ਬਿਪਤ ਨਿਵਾਰਣੋ ਤਿਸ ਬਿਨ ਅਵਰ ਨ ਕੋਇ ਜੀਉ। ਸਦਾ ਸਦਾ ਹਰਿ ਸਿਮਰੀਏ ਜਲ ਥਲ ਮਹੀਅਲ ਸੋਇ ਜੀਉ। ਜਲ ਥਲ ਮਹੀਅਲ ਪੂਰ ਰਹਿਆ ਇਕ ਨਿਮਖ ਮਨਹੁ ਨ ਵੀਸਰੇ। ਗੁਰ ਚਰਨ ਲਾਗੇ ਦਿਨਸ ਭਾਗੇ ਸਰਬ ਗੁਣ ਜਗਦੀਸਰੇ। ਕਰ ਸੇਵ ਸੇਵਕ ਦਿਨਸ ਰੈਣੀ ਤਿਸ ਭਾਵੇ ਸੋ ਹੋਏ ਜੀਉ। ਬਲ ਜਾਏ ਨਾਨਕ ਸੁਖੇ ਦਾਤੇ ਪ੍ਰਗਾਸ ਮਨ ਤਨ ਹੋਏ ਜੀਉ। ਸ਼ਲੋਕ। ਹਰਿ ਸਿਮਰਤ ਮਨ ਤਨ ਸੁਹੀ ਬਿਨਸੀ ਦੁਤੀਆ ਸੋਚ। ਨਾਨਕ ਟੇਕ ਗੋਪਾਲ ਕੀ ਗੋਬਿੰਦ ਸੰਕਟ ਮੋਚ। ਛੰਤ। ਭੈ ਸੰਕਟ ਕਾਟੇ ਨਾਰਾਇਣ ਦਿਆਲ ਜੀਉ। ਹਰਿ ਗੁਣ ਅਨੰਦ ਗਾਏ ਪ੍ਰਭ ਦੀਨਾ ਨਾਥ ਪ੍ਰਤਿਪਾਲ ਜੀਉ। ਪ੍ਰਤਿਪਾਲ ਅਚੁੱਤ ਪੁਰਖ ਏਕੋ ਤਿਸੈ ਸਿਉ ਰੰਗ ਲਾਗਾ। ਕਰ ਚਰਨ ਮਸਤਕ ਮੇਲ ਲੀਨੇ ਸਦਾ ਅਨਦਿਨ ਜਾਗਾ। ਜੀਉ ਪਿੰਡ ਗ੍ਰਹਿ ਥਾਨ ਤਿਸ ਕਾ ਧਨ ਜੋਬਨ ਤਨ ਮਾਲ ਜੀਉ। ਸਦ ਸਦਾ ਬਲ ਜਾਏ ਨਾਨਕ ਸਰਬ ਜੀਆਂ ਪ੍ਰਤਿਪਾਲ ਜੀਉ। ਸ਼ਲੋਕ। ਰਸਨਾ ਉਚਰੇ ਹਰਿ ਹਰੇ ਗੁਣ ਗੋਬਿੰਦ ਵਖਿਆਨ। ਨਾਨਕ ਪਕੜੀ ਟੇਕ ਏਕ ਪਰਮੇਸ਼ਰ ਰਖੇ ਨਿਧਾਨ। ਛੰਤ। ਸੋ ਸੁਆਮੀ ਪ੍ਰਭ ਰਖ ਕੋ ਅੰਚਲ ਤਾ ਕੇ ਲਾਗ ਜੀਉ। ਭਜ ਸਾਧੂ ਸੰਗ ਦਿਆਲ ਦੇਵ ਮਨ ਕੀ ਮਤ ਤਿਆਗ ਜੀਉ। ਏਕ ਓਟ ਕੀਜੇ ਜੀਉ ਦੀਜੇ ਆਸ ਇਕ ਧਰਣੀ ਧਰੇ। ਸਾਧ ਸੰਗੇ ਹਰਿ ਨਾਮ ਰੰਗੇ ਸੰਸਾਰ ਸਾਗਰ ਸਭ ਤਰੇ। ਜਨਮ ਮਰਨ ਬਿਕਾਰ ਛੂਟੇ ਫਿਰ ਨ ਲਾਗੇ ਦਾਗ ਜੀਉ। ਬਲ ਜਾਏ ਨਾਨਕ ਪੁਰਖ ਪੂਰਨ ਥਿਰ ਜਾ ਕਾ ਸੁਹਾਗ ਜੀਉ। ਸ਼ਲੋਕ। ਧਰਮ ਅਰਥ ਅਰ ਕਾਮ ਮੋਖ ਮੁਕਤ ਪਦਾਰਥ ਨਾਥ। ਸਗਲ ਮਨੋਰਥ ਪੂਰਿਆ ਨਾਨਕ ਲਿਖਿਆ ਮਾਥ। ਛੰਤ। ਸਗਲ ਇੱਛਾ ਮੇਰੀ ਪੁੰਨੀਆ ਮਿਲਿਆ ਨਿਰੰਜਨ ਰਾਏ ਜੀਉ। ਅਨੰਦ ਭਇਆ ਵਡਭਾਗੀਓ ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਲਾਲ ਆਏ ਪੂਰਬ ਕਮਾਏ ਤਾ ਕੀ ਉਪਮਾ ਕਿਆ ਗਣਾ। ਬੇਅੰਤ ਪੂਰਨ ਸੁਖ ਸਹਿਜ ਦਾਤਾ ਕਵਨ ਰਸਨਾ ਗੁਣ ਭਣਾ। ਆਪੇ ਮਿਲਾਏ ਗਹਿ ਕੰਠ ਲਾਏ ਤਿਸ ਬਿਨਾ ਨਹੀਂ ਜਾਏ ਜੀਉ। ਬਲ ਜਾਏ ਨਾਨਕ ਸਦਾ ਕਰਤੇ ਸਭ ਮਹਿ ਰਹਿਆ ਸਮਾਏ ਜੀਉ। ਬਲ ਜਾਏ ਨਾਨਕ ਸਦਾ ਕਰਤੇ ਸਭ ਮਹਿ ਰਹਿਆ ਸਮਾਏ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।